ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਪੰਜਾਬ ਦੀ ਸੂਬਾ ਸਰਹੱਦਾਂ ਬੰਦ ਹੋਣ ਦੇ ਨਾਲ ਇੱਥੋਂ ਦਾ ਖੇਤੀ, ਡੇਅਰੀ ਤੇ ਪੋਲਟਰੀ ਉਤਪਾਦ ਸਮੇਤ ਹਰ ਖੇਤਰ ਲਗਭਗ ਭਾਰੀ ਨੁਕਸਾਨ ਤੇ ਵਪਾਰਕ ਘਾਟਿਆਂ ਦਾ ਸ਼ਿਕਾਰ ਹੋ ਰਿਹਾ ਸੀ ਅਤੇ ਨਾਲ ਹੀ ਇਹ ਬੇਰੁਜ਼ਗਾਰੀ 'ਚ ਵਾਧੇ ਦਾ ਵੀ ਕਾਰਨ ਬਣ ਰਿਹਾ ਸੀ, ਜਿਸ ਦੇ ਘਾਤਕ ਨਤੀਜਿਆਂ ਤੋਂ ਪੰਜਾਬ ਦੀ ਜਵਾਨੀ ਤੇ ਬਚਾਅ ਦੀ ਇਹਨਾਂ ਸਰਹੱਦਾਂ ਨੂੰ ਖੋਲ੍ਹਣ ਦੀ ਲੋੜ ਸੀ। ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਰਵਾਨਗੀ ਦੌਰਾਨ ਮਾਨ ਮਰਿਆਦਾ ਦਾ ਪੂਰਾ ਧਿਆਨ ਰੱਖਣ ਲਈ ਟੀਮਾਂ ਸ਼ਲਾਘਾ ਦੀਆਂ ਹੱਕਦਾਰ ਹਨ ਅਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਕੇਂਦਰ ਨਾਲ ਸੰਬੰਧਿਤ ਮੰਗਾਂ ਲਈ ਕਿਸਾਨਾਂ ਨੂੰ ਸਾਡਾ ਹਰ ਪੱਖੋਂ ਸਮਰਥਨ ਜਾਰੀ ਰਹੇਗਾ।
ਇਹ ਬਿਲਕੁਲ ਗਲਤ ਪ੍ਰਚਾਰਿਆ ਜਾ ਰਿਹਾ ਕਿ ਕਿਸਾਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਹੈ। ਅਸੀਂ ਕਿਸਾਨਾਂ ਦੇ ਨਾਲ ਸੀ, ਕਿਸਾਨਾਂ ਦੇ ਨਾਲ ਹਾਂ, ਕਿਸਾਨਾਂ ਦੇ ਨਾਲ ਰਹਾਂਗੇ। ਸਾਰੀਆਂ ਜੋ ਕਿਸਾਨੀ ਦੀਆਂ ਮੰਗਾਂ ਹੈ, ਉਹਨਾਂ ਨਾਲ ਅਸੀਂ ਸਹਿਮਤ ਹੈ ਔਰ ਮੋਢੇ ਨਾਲ ਮੋਢਾ ਲਾ ਕੇ ਅਸੀਂ ਉਹਨਾਂ ਮੰਗਾਂ ਦੀ ਖਾਤਰ ਲੜਦੇ ਰਹੇ ਔਰ ਲੜਦੇ ਰਹਾਂਗੇ। ਬਾਕੀ ਜਿਹੜੀ ਗੱਲ ਹੈ, ਤੁਸੀਂ ਦੇਖੋ ਵੀ ਪਿਛਲੇ ਇੱਕ ਡੇਢ ਮਹੀਨੇ ਤੋਂ ਪੰਜਾਬ ਸਰਕਾਰ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਦਰਦ ਹੈ, ਮਾਵਾਂ ਦਾ ਜਿਹੜਾ ਦਰਦ ਹੈ, ਉਹ ਨਸ਼ਾ, ਉਹਦੇ ਖਿਲਾਫ ਇੱਕ ਫੈਸਲਾਕੁਨ ਜੰਗ ਲੜ ਰਹੀ ਹੈ। ਔਰ ਅਸੀਂ ਨਸ਼ਾ ਤਸਕਰਾਂ ਨੂੰ ਫੜ ਰਹੇ ਹਾਂ, ਜਿਹੜੇ ਕੋਈ ਹਥਿਆਰਬੰਦ ਨੇ ਉਹ ਉਹਨਾਂ ਨਾਲ ਐਨਕਾਊਂਟਰ ਹੋ ਰਹੇ ਨੇ, ਘਰ ਢਾਏ ਜਾ ਰਹੇ ਆ। ਪਰ ਇਹ ਨਸ਼ੇ ਨੂੰ ਖਤਮ ਕਰਨ ਵਾਲਾ ਇਹ ਇਕੱਲਾ ਇਹੀ ਤਰੀਕਾ ਥੋੜ੍ਹੀ ਹੈ। ਤੁਹਾਨੂੰ ਨਸ਼ੇ ਤੋਂ ਬਚਾਉਣ ਵਾਸਤੇ ਬੱਚਿਆਂ ਨੂੰ ਰੁਜ਼ਗਾਰ ਦੇਣਾ ਪਏਗਾ ਔਰ ਰੁਜ਼ਗਾਰ ਦੇਣ ਦਾ ਸਭ ਤੋਂ ਵੱਡਾ ਜਿਹੜਾ ਸੈਕਟਰ ਹੈ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ, ਸਾਡਾ ਐਗਰੀਕਲਚਰ ਸੈਕਟਰ ਹੈ, ਸਾਡੀ ਖੇਤੀਬਾੜੀ ਹੈ। ਸਭ ਤੋਂ ਵੱਧ ਰੁਜ਼ਗਾਰ ਇਸ ਸ਼ੋਬੇ ਤੋਂ ਮਿਲਦਾ ਹੈ। ਤੇ ਜੇ ਸਾਡੀਆਂ ਫਸਲਾਂ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ, ਸਾਡਾ ਦੁੱਧ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ, ਸਾਡੇ ਚੌਲਾਂ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ, ਸਾਡੀ ਬਾਸਮਤੀ ਦੇ ਆਉਣ ਜਾਣ ਤੇ ਪਾਬੰਦੀ ਹੋਏਗੀ, ਤੇ ਸਾਡੀ ਐਗਰੀਕਲਚਰ ਦਾ ਨੁਕਸਾਨ, ਸਾਡੀ ਖੇਤੀਬਾੜੀ ਦਾ ਨੁਕਸਾਨ, ਸਾਡੀ ਐਗਰੋ ਇੰਡਸਟਰੀ ਦਾ ਨੁਕਸਾਨ, ਜਿੱਥੇ ਬੱਚਿਆਂ ਨੂੰ ਰੁਜ਼ਗਾਰ ਮਿਲਦਾ, ਖੇਤਾਂ 'ਚ ਜਿਹੜੇ ਕੰਮ ਕਰਦੇ ਉਹਨਾਂ ਨੂੰ ਰੁਜ਼ਗਾਰ ਮਿਲਦਾ। ਸੋ ਉਸ ਉਹ ਜਿਹੜਾ ਤਰੱਕੀ ਦਾ ਜਿਹੜਾ ਰਾਹ ਰੋਕਿਆ ਹੋਇਆ ਸੀ ਪਿਛਲੇ ਇੱਕ ਸਾਲ ਤੋਂ, ਉਹ ਭਾਵੇਂ ਕਿਸੇ ਤਰੀਕੇ ਨਾਲ ਅਸੀਂ ਮਿਸਗਾਈਡ ਹੋ ਗਏ ਸੀ ਜਾਂ ਕੇਂਦਰ ਦੀ ਕਿਸੇ ਕਿਸੇ ਚੱਕਰਵਿਊ 'ਚ ਫਸ ਗਏ ਸੀ, ਕਿਉਂਕਿ ਇਹ ਜਿਹੜੀਆਂ ਸਾਡੀਆਂ ਕਿਸਾਨੀ ਮੰਗਾਂ ਜਿਨ੍ਹਾਂ ਨਾਲ ਅਸੀਂ ਪਹਿਲਾਂ ਵੀ ਸਹਿਮਤ ਸਹਿਮਤ ਸੀ, ਹੁਣ ਵੀ ਸਹਿਮਤ, ਅੱਗੇ ਵੀ ਸਹਿਮਤ ਹੋਵਾਂਗੇ, ਐਮਐਸਪੀ ਦੀ ਮੰਗ ਨਾਲ ਵੀ ਸਹਿਮਤ ਆ, ਇਹ ਮੰਗਾਂ ਤਾਂ ਕੇਂਦਰ ਸਰਕਾਰ ਦੇ ਖਿਲਾਫ ਹੈ, ਉਹਨਾਂ ਤੋਂ ਅਸੀਂ ਮੰਗਣਾ ਚਾਹੀਦਾ। ਸਾਡਾ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਹੈ, ਲੇਕਿਨ ਅਸੀਂ ਕੋਈ ਬੀਜੇਪੀ ਦਾ ਨੁਕਸਾਨ ਥੋੜ੍ਹੀ ਕਰ ਰਹੇ ਹਾਂ, ਅਸੀਂ ਕੋਈ ਕੇਂਦਰ ਸਰਕਾਰ ਦਾ ਨੁਕਸਾਨ ਥੋੜ੍ਹੀ ਕਰ ਰਹੇ ਹਾਂ। ਅਸੀਂ ਤਾਂ ਇੱਕ ਸਾਲ ਤੋਂ ਸਾਡੇ ਪੰਜਾਬ ਦੀ ਐਗਰੋ ਇੰਡਸਟਰੀ, ਪੰਜਾਬ ਦੇ ਕਾਰੋਬਾਰੀ, ਪੰਜਾਬ ਦੇ ਬੱਚੇ, ਪੰਜਾਬ ਦੇ ਕਿਸਾਨ, ਸਬਜ਼ੀਆਂ ਵਾਲੇ, ਦੁੱਧ ਦੁੱਧ ਵਾਲੇ, ਉਹਨਾਂ ਦਾ ਨੁਕਸਾਨ ਕਰ ਰਹੇ ਸੀ। ਢਾਬਿਆਂ ਵਾਲੇ, ਸਾਰੇ ਟੈਕਸੀਆਂ ਵਾਲਿਆਂ ਦਾ ਕਿੰਨਾ ਨੁਕਸਾਨ ਹੋਇਆ, ਟਰਾਂਸਪੋਰਟ ਸਾਰੀ ਬਹਿ ਗਈ। ਸਾਡੇ ਟਰਾਂਸਪੋਰਟਰ ਵਿਚਾਰੇ ਗਰੀਬ ਬੱਚੇ ਜਿਹੜੇ ਟਰੱਕ ਚਲਾ ਕੇ ਆਪਦਾ ਰੁਜ਼ਗਾਰਾ ਗੁਜ਼ਾਰਾ ਕਰਦੇ ਸੀ, ਉਹਨਾਂ ਦਾ ਨੁਕਸਾਨ ਹੋਇਆ ਸੀ। ਸੋ ਇਹ ਔਰ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ, ਜਿਹੜੇ ਉੱਥੇ ਲੋਕ ਬੈਠੇ ਸੀ, ਉਹ ਸਾਰੇ ਕਿਸਾਨ ਨਹੀਂ ਬੈਠੇ ਸੀ, ਉਹ ਕੁਝ ਸਾਡੇ ਸਾਥੀ, ਉਹ ਵੀ ਸਾਡੇ ਸਾਥੀ ਉਹ ਬੈਠੇ ਸੀ। ਉਹਨਾਂ ਨੂੰ ਬੇਨਤੀ ਕੀਤੀ ਗਈ ਵੀ ਚਲੋ ਇੱਕ ਪਾਸਾ ਖੋਲ੍ਹ ਦਿਓ। ਉਹਨਾਂ ਨੇ ਉਹ ਵੀ ਨਹੀਂ ਮੰਨੇ। ਸੋ ਉਹ ਸਿਰਫ ਤੇ ਸਿਰਫ ਰਸਤਾ ਕਰਾਉਣ ਦੀ ਕਾਰਵਾਈ ਸੀ ਔਰ ਇਹ ਕੀਤੀ ਗਈ। ਅਸੀਂ ਕਿਸਾਨਾਂ ਦੀ ਮੰਗਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਹਾਂ ਰਹਾਂਗੇ। ਔਰ ਇੱਕ ਗੱਲ ਤੋਂ ਮੈਂ ਬੜਾ ਸ਼ੁਕਰਗੁਜ਼ਾਰ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਕਿਉਂਕਿ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਸੀ, ਉੱਥੇ ਗੁਰੂ ਸਾਹਿਬ ਦੀ ਮਾਣ ਮਰਿਆਦਾ ਦਾ ਪੂਰਾ ਖਿਆਲ ਰੱਖਿਆ ਗਿਆ। ਮੈਂ ਸ਼ਾਸਨ ਦਾ, ਪ੍ਰਸ਼ਾਸਨ ਦਾ ਔਰ ਉੱਥੋਂ ਦੀ ਜਿਹੜੀ ਉੱਥੇ ਜਿਹੜੇ ਸਾਡੇ ਸਾਥੀ ਮੌਜੂਦ ਸੀ, ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਗੁਰੂ ਸਾਹਿਬ ਦੀ ਮਾਣ ਮਰਿਆਦਾ ਧਿਆਨ ਰੱਖਦੇ ਹੋਏ ਕੋਈ ਵੀ ਐਸੀ ਉੱਥੇ ਘਟਨਾ ਨਹੀਂ ਵਾਪਰਨ ਦਿੱਤੀ ਜਿਹਦੇ ਨਾਲ ਸਾਡੇ ਦਿਲਾਂ ਨੂੰ ਠੇਸ ਪਹੁੰਚਦੀ।